Punia ਤੋਂ ਬਾਅਦ ਫੋਗਾਟ ਦੇ ਵੱਲੋਂ ਵੀ ਐਵਾਰਡ ਮੋੜੇ ਗਏ ਨੇ। ਰੈਸਲਰ Vinesh Phogat ਨੇ ਆਪਣੇ ਐਵਾਰਡ ਮੋੜੇ ਨੇ। ਖੇਲ ਰਤਨ ਤੇ ਅਰਜੁਨ ਐਵਾਰਡ ਦਰਅਸਲ ਮੋੜਿਆ ਗਿਆ। ਫੋਗਾਟ ਨੇ ਕਰਤੱਵਿਆ ਪਥ ਤੇ ਇਹ ਐਵਾਰਡ ਰੱਖੇ ਨੇ। ਪ੍ਰਧਾਨ ਮੰਤਰੀ ਆਫਿਸ ਦੇ ਬਾਹਰ ਸੜਕ ਤੇ ਐਵਾਰਡ ਰੱਖ ਦਿੱਤੇ ਗਏ। ਪੁਲਿਸ ਨੇ ਸੜਕ ਤੋਂ ਹਾਲਾਂਕਿ ਐਵਾਰਡ ਚੁੱਕ ਲਏ। ਰੈਸਲਿੰਗ ਫੈਡਰੇਸ਼ਨ ਦੀ ਨਵੀਂ ਚੁਣੀ ਕਮੇਟੀ ਤੋਂ ਦਰਅਸਲ ਫੋਗਾਟ ਨਿਰਾਸ਼ ਨਜ਼ਰ ਆ ਰਹੇ ਤੇ ਇਸ ਦੇ ਚੱਲਦੇ ਇਹ ਵੱਡਾ ਜਿਹੜਾ ਕਿ ਫੈਸਲਾ ਫੋਗਾਟ ਦੇ ਵੱਲੋਂ ਲਿਆ ਗਿਆ ਹੈ। bajrang punia ਇਸ ਤੋਂ ਪਹਿਲਾਂ ਜਿਹੜੇ ਕਿ ਅਵਾਰਡ ਜਿਹੜੇ ਵਾਪਸ ਕਰ ਚੁੱਕੇ ਨੇ, ਮੋੜ ਚੁੱਕੇ ਨੇ, ਤੇ ਉਸ ਤੋਂ ਬਾਅਦ ਹੁਣ ਫੋਗਾਟ ਦੇ ਵੱਲੋਂ ਅਵਾਰਡ ਮੋੜੇ ਗਏ ਨੇ। ਰੈਸਲਰ Vinesh Phogat ਦੇ ਵੱਲੋਂ ਆਪਣੇ ਅਵਾਰਡ ਮੋੜੇ ਗਏ ਨੇ। ਖੇਲ ਰਤਨ ਤੇ ਦਰਅਸਲ ਅਰਜੁਨ ਅਵਾਰਡ ਜਿਹੜਾ ਕਿ ਉਹਨਾਂ ਨੂੰ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ ਤੇ ਉਹੀ ਅਵਾਰਡ ਜਿਹੜੇ ਕਿ ਵਾਪਸ ਕਰ ਦਿੱਤੇ ਗਏ। ਪ੍ਰਧਾਨ ਮੰਤਰੀ ਆਫਿਸ ਦੇ ਬਾਹਰ ਸੜਕ ਤੇ ਅਵਾਰਡ ਰੱਖ ਦਿੱਤੇ ਗਏ। ਹਾਲਾਂਕਿ ਉਸ ਤੋਂ ਬਾਅਦ ਚ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਨੇ ਸੜਕ ਤੋਂ ਅਵਾਰਡ ਚੁੱਕ ਲਏ, ਕਿਉਂਕਿ ਲਗਾਤਾਰ ਰੈਸਲਿੰਗ ਫੈਡਰੇਸ਼ਨ ਦੀ ਨਵੀਂ ਚੁਣੀ ਕਮੇਟੀ ਤੋਂ ਫੋਗਾਟ ਨਾਰਾਜ਼ ਚੱਲ ਰਹੇ ਨੇ। ਇਸ ਤੋਂ ਪਹਿਲਾਂ bajrang punia ਦੇ ਵੱਲੋਂ ਜਿਹੜੀ ਕਿ ਸਿੱਧੇ ਤੌਰ ਤੇ ਨਾਰਾਜ਼ਗੀ ਜਤਾਈ ਗਈ ਤੇ ਉਸ ਤੋਂ ਬਾਅਦ ਚ ਹੁਣ ਰੈਸਲਰ Vinesh Phogat ਨੇ ਆਪਣੇ ਅਵਾਰਡ ਮੋੜ ਦਿੱਤੇ। ਖੇਲ ਰਤਨ ਤੇ ਅਰਜੁਨ ਅਵਾਰਡ ਜਿਹੜੇ ਕਿ ਮੋੜੇ ਗਏ ਨੇ। ਹਾਲਾਂਕਿ ਜੇਕਰ ਰੈਸਲਿੰਗ ਫੈਡਰੇਸ਼ਨ ਦੀ ਨਵੀਂ ਚੁਣੀ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਹਾਲਾਂਕਿ ਪਿਛਲੇ ਦਿਨੀ ਫੈਸਲਾ ਵੀ ਲਿਆ ਗਿਆ, ਉਸ ਕਮੇਟੀ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸ ਤੋਂ ਬਾਅਦ ਚ ਓਲੰਪਿਕ ਐਸੋਸੀਏਸ਼ਨ ਦੇ ਵੱਲੋਂ ਐਡਹਾਕ ਕਮੇਟੀ ਵੀ ਬਣਾਈ ਗਈ, ਪਰ ਇਸ ਦੇ ਵਿਚਾਲੇ ਵਿਰੋਧ ਹਾਲਾਂਕਿ ਲਗਾਤਾਰ ਹੋ ਰਿਹਾ। ਲਗਾਤਾਰ ਨਵੀਂ ਕਮੇਟੀ ਨੂੰ ਲੈ ਕੇ ਜ਼ਰੂਰ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ ਤੇ ਉੱਥੇ ਵੱਖ-ਵੱਖ ਰੈਸਲਰਸ ਦੇ ਵੱਲੋਂ ਅਵਾਰਡ ਵੀ ਵਾਪਸ ਕੀਤੇ ਜਾ ਰਹੇ ਨੇ। ਪਹਿਲਾਂ bajrang punia ਤੇ ਹੁਣ ਉਹਨਾਂ ਤੋਂ ਬਾਅਦ Vinesh Phogat ਦੇ ਵੱਲੋਂ ਆਪਣੇ ਅਵਾਰਡ ਵਾਪਸ ਮੋੜੇ ਗਏ ਨੇ। ਖੇਲ ਰਤਨ ਤੇ ਅਰਜੁਨ ਅਵਾਰਡ ਵਾਪਸ ਮੋੜਿਆ ਗਿਆ। ਫੋਗਾਟ ਨੇ ਦਰਅਸਲ ਕਰਤੱਵਿਆ ਪਥ ਤੇ ਅਵਾਰਡ ਰੱਖ ਦਿੱਤੇ। ਪ੍ਰਧਾਨ ਮੰਤਰੀ ਆਫਿਸ ਦੇ ਬਾਹਰ ਸੜਕ ਤੇ ਜਦੋਂ ਅਵਾਰਡ ਰੱਖੇ ਗਏ ਤਾਂ ਤੁਰੰਤ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਹੈ। ਪੁਲਿਸ ਦੇ ਵੱਲੋਂ ਸੜਕ ਤੇ ਪਏ ਜਿਹੜੇ ਅਵਾਰਡ ਚੁੱਕ ਲਏ ਗਏ। ਲਗਾਤਾਰ ਰੈਸਲਿੰਗ ਫੈਡਰੇਸ਼ਨ ਦੀ ਨਵੀਂ ਚੁਣੀ ਕਮੇਟੀ ਤੋਂ ਜਿਹੜੇ ਕਿ ਫੋਗਾਟ ਵੀ ਨਾਰਾਜ਼ ਚੱਲ ਰਹੇ ਸਨ ਤੇ ਇਸ ਦੇ ਚੱਲਦੇ ਜਿਹੜਾ ਕਿ ਵੱਡਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਜਦੋਂ ਇਹ ਫੋਗਾਟ ਦੇ ਵੱਲੋਂ ਅਵਾਰਡ ਵਾਪਸ ਕਰ ਦਿੱਤੇ ਗਏ, ਵਾਪਸ ਮੋੜੇ ਗਏ, ਸੜਕ ਤੇ ਰੱਖੇ ਗਏ। ਹਾਲਾਂਕਿ ਉਸ ਤੋਂ ਬਾਅਦ ਚ ਪੁਲਿਸ ਹਰਕਤ ਵਿੱਚ ਆਉਂਦੀ ਹੈ। ਪੁਲਿਸ ਦੇ ਵੱਲੋਂ ਅਵਾਰਡ ਉਸ ਜਗ੍ਹਾ ਤੋਂ ਚੁੱਕ ਲਏ ਜਾਂਦੇ ਨੇ। ਯੂਟਿਊਬਰ ਦੇ ਖਿਲਾਫ ਰਾਮ ਰਹੀਮ ਦੀ ਪਟੀਸ਼ਨ ਤੇ ਸੁਣਵਾਈ ਹੋਈ। ਦਿੱਲੀ ਹਾਈ ਕੋਰਟ ਨੇ ਕਿਹਾ ਕਿ ਅਗਲੀ ਸੁਣਵਾਈ ਤੱਕ ਕਿਉਂ ਨਾ ਵੀਡੀਓ ਹਟਾ ਦਿੱਤੀ ਜਾਵੇ। ਵੀਡੀਓ ਹਟਾਉਣ ਨੂੰ ਲੈ ਕੇ ਅਗਲੀ ਸੁਣਵਾਈ ਤੇ ਫੈਸਲਾ ਹੋਵੇਗਾ। ਦਿੱਲੀ ਹਾਈ ਕੋਰਟ ਦੇ ਵਿੱਚ 4 ਜਨਵਰੀ ਨੂੰ ਹੁਣ ਅਗਲੀ ਸੁਣਵਾਈ ਹੋਵੇਗੀ। ਯੂਟਿਊਬਰ ਦਰਅਸਲ ਸ਼ਿਆਮ ਮੀਰਾ ਸਿੰਘ ਦੇ ਵਕੀਲ ਨੇ ਦਲੀਲ ਦਿੰਦਿਆਂ ਕਿਹਾ ਕਿ ਜੇ ਵੀਡੀਓ ਡਿਲੀਟ ਹੋਈ ਤਾਂ ਬੋਲਣ ਦੀ ਆਜ਼ਾਦੀ ਤੇ ਹਮਲਾ ਹੋਵੇਗਾ। ਯੂਟਿਊਬਰ ਸ਼ਿਆਮ ਮੀਰਾ ਸਿੰਘ ਨੇ ਰਾਮ ਰਹੀਮ ਤੇ ਸਵਾਲ ਚੁੱਕਦਿਆਂ ਦਰਅਸਲ ਵੀਡੀਓ ਅਪਲੋਡ ਕੀਤੀ ਸੀ। 17 ਦਸੰਬਰ ਨੂੰ ਇਹ ਵੀਡੀਓ ਅਪਲੋਡ ਕੀਤੀ ਜਾਂਦੀ ਹੈ। ਗੁਰਮੀਤ ਰਾਮ ਰਹੀਮ ਨੂੰ ਲੈ ਕੇ ਇਹ ਵੀਡੀਓ ਬਣਾਈ ਗਈ।